ਸਾਲ ਦੋ ਹਜ਼ਾਰ ਚੌਦਾਂ ਚ ਬਠਿੰਡਾ ਵਰਗੀ ਵਕਾਰੀ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਹੇ ਤੇ ਫਿਲਮ ਅਦਾਕਾਰ ਤੇ ਗਾਇਕ ਜੱਸੀ ਜਸਰਾਜ ਨੇ ਅੱਜ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਕਿਉਂ ਦਿੱਤਾ ਹੈ, ਅੱਗੇ ਜੱਸੀ ਕੀ ਕਰਨਗੇ, ਇਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਜੱਸੀ ਜਸਰਾਜ ਇਸ ਵਕਤ ਸਾਡੇ ਨਾਲ ਬਣੇ ਹੋਏ। ਜੱਸੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਅਸਤੀਫਾ ਦੇਣ ਦਾ ਕਾਰਨ ਦੱਸੋ।
ਅਸਤੀਫਾ ਜੀ ਦੇਖੋ, ਇਸ ਉੱਥੇ ਸੁਣਵਾਈ ਤਾਂ ਹੈ ਨਹੀਂ ਕੋਈ। ਇੱਕ ਤਾਂ ਹੁੰਦਾ ਵੀ ਜਦੋਂ ਬਹੁਤ ਵਧੀਆ ਦਿਨ ਚੱਲਦੇ ਹੁੰਦੇ ਨਾ, ਤਾਂ ਬੜੋ ਤੋਂ ਬੜਾ ਜਿਹੜਾ ਆਦਮੀ ਹੈ ਉਹ ਜ਼ਮੀਨ ਭੁੱਲ ਜਾਂਦਾ।
ਜੀ ਜੀ।
ਉਹ ਬਟ ਆਬਵੀਅਸ ਹੈ, ਜਿਹਦੀ ਅਚਾਨਕ ਸਫਲਤਾ ਮਿਲ ਜਾਏ ਜਿਹਨੂੰ, ਉਹ ਪੈਰ ਛੱਡ ਜਾਂਦਾ। ਉਹਨਾਂ ਦਿਨਾਂ 'ਚ ਤਾਂ ਮੰਨਦੇ ਆ ਵੀ ਤੁਸੀਂ ਪੈਰ ਛੱਡ ਗਏ ਸੀ, ਪਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਦੋਂ ਤੁਹਾਡੀਆਂ ਸੀਟਾਂ ਘੱਟ ਆਈਆਂ ਨੇ, ਉਸ ਤੋਂ ਬਾਅਦ ਫਿਰ ਪਤਨ ਵੱਲ ਗਈ ਹੈ ਆਮ ਆਦਮੀ ਪਾਰਟੀ। ਸ਼ਾਹਕੋਟ 'ਚ ਤੁਹਾਨੂੰ ਵੋਟਾਂ ਨਹੀਂ ਪਈਆਂ, ਉੱਨੀ ਸੌ ਵੋਟ ਪਈ।
ਜੀ ਜੀ
ਫਿਰ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਜਿੱਥੇ ਜ਼ਿਆਦਾ ਵੋਟ ਪੈਣੀ ਚਾਹੀਦੀ ਸੀ, ਠੀਕ ਆ, ਅਚਾਨਕ ਹੀ ਉਸ ਤੋਂ ਬਾਅਦ ਹੀ ਲੋਕ ਆਪਣੇ ਵਿਧਾਨ ਸਭਾ ਇਲੈਕਸ਼ਨਾਂ ਤੋਂ ਬਾਅਦ ਤਿੰਨ ਚਾਰ ਮਹੀਨੇ 'ਚ ਹੀ ਤੁਹਾਨੂੰ ਉੱਥੇ ਤੇਈ ਹਜ਼ਾਰ ਵੋਟ ਪਈ ਤੇ ਬਾਕੀਆਂ ਨੂੰ ਲੱਖਾਂ 'ਚ ਵੋਟਾਂ ਪਈਆਂ, ਤਿੰਨ ਤਿੰਨ ਚਾਰ ਚਾਰ ਲੱਖ ਵੋਟ ਪਈ ਬਾਕੀ ਕੈਂਡੀਡੇਟਾਂ ਨੂੰ। ਤਾਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਈਵਨ ਸਾਰੀ ਲੀਡਰਸ਼ਿਪ ਨੂੰ ਇਹ ਬੈਠ ਕੇ ਮੰਥਨ ਕਰਨਾ ਚਾਹੀਦਾ ਸੀ ਵੀ ਲੋਕੀ ਅਚਾਨਕ ਤੁਹਾਡੇ ਤੋਂ ਦੂਰ ਕਿਉਂ ਹੋ ਗਏ।
ਜੀ
ਉਹਨਾਂ ਨੇ ਫਿਰ ਮੰਥਨ ਨਹੀਂ ਕੀਤਾ। ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨਾ ਤਾਂ ਕਦੀ ਪੰਜਾਬ ਆਏ, ਫਿਰ ਮਜੀਠੀਆ ਤੋਂ ਮਾਫੀ ਮੰਗੇ, ਕਿਸੇ ਤੋਂ ਨਹੀਂ ਪੁੱਛਦੇ, ਠੀਕ ਹੈ ਜੀ।
ਹੂੰ
ਫਿਰ ਸੁਖਪਾਲ ਸਿੰਘ ਖਹਿਰਾ ਨੂੰ ਲਾਹ ਦਿੰਦੇ ਆ ਜਿਹੜਾ ਆਵਾਜ਼ ਚੱਕਦਾ ਆ।
ਹੂੰ
ਤਾਂ ਫਿਰ ਤੁਸੀਂ ਬਚਾਉਣਾ ਕੀ ਚਾਹੁੰਦੇ ਹੋ? ਤੁਸੀਂ ਪਾਰਟੀ, ਇਹਦਾ ਮਤਲਬ ਤੁਹਾਡੇ ਕਿਹੜੇ ਹਿੱਤ ਨੇ ਐਸੇ ਹਿਡਨ, ਕਿਹੜੇ ਏਜੰਡੇ ਨੇ ਤੁਹਾਡੇ ਜਿਹੜੇ ਸਾਡੇ ਸਾਰੇ ਪੰਜਾਬੀਆਂ ਦੀ ਸਮਝ 'ਚ ਨਹੀਂ ਆ ਰਹੇ ਕਿ ਤੁਸੀਂ ਸਾਰੇ ਸੱਚੇ ਬੰਦੇ ਕੁਰਬਾਨ ਕਰ ਕਰ ਮਾਰਨੇ, ਜਿਹੜੇ ਮਿਹਨਤੀ ਕੰਮ ਕਰ ਰਹੇ, ਆਪਣੀ ਜੌਬ ਪਾਰਟੀ 'ਚ ਰਹਿੰਦੇ ਹੋਏ ਠੀਕ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਵੀ ਕੱਢ ਕੱਢ ਬਾਹਰ ਮਾਰੀ ਜਾ ਰਹੇ ਹੋ।
ਜੀ। ਪਰ ਚਲੋ, ਅਗਲਾ ਅਗਲਾ ਸਟੈਪ ਹੁਣ ਕੀ ਹੈ?
ਅਗਲਾ ਸਟੈਪ ਸਾਡਾ ਇਹੀ ਹੋਊਗਾ ਜੀ ਵੀ ਜਿਹੜੇ ਸਾਡੇ ਲੋਕ ਨੇ, ਕਿਉਂਕਿ ਲੋਕ ਕਹਿੰਦੇ ਯਾਰ ਜੱਸੀ ਤੂੰ ਜਜ਼ਬਾਤੀ ਹੋ ਕੇ ਉਦੋਂ ਆਪਣਾ ਵਿੱਚ ਰਹਿੰਦਾ, ਆਪਣਾ ਆਰਾਮ ਨਾਲ ਐਮਐਲਏ ਬਣਦਾ, ਤੂੰ ਵਿਧਾਨ ਸਭਾ ਜਾਂਦਾ, ਵਿਧਾਨ ਸਭਾ 'ਚ ਜਾ ਕੇ ਮੈਟਰ ਚੱਕਦਾ, ਕਹਿੰਦਾ ਜ਼ਿਆਦਾ ਵਧੀਆ ਸੀ, ਕਹਿੰਦਾ ਇਹ ਲੋਕ ਇਦਾਂ ਦੇ ਹੀ ਨੇ, ਕਹਿੰਦਾ ਤੁਹਾਨੂੰ ਇਦਾਂ ਦੇ ਹੀ ਲੋਕ ਮਿਲਣਗੇ।
ਹੂੰ ਜੀ ਹੂੰ
ਤੇ ਉਹ ਲੋਕ ਕਹਿੰਦੇ ਆ ਵੀ ਹੁਣ ਉਹਨਾਂ ਨੇ ਇੱਕ ਗਦਰ ਫੈਡਰੇਸ਼ਨ ਬਣਾਈ ਆ, ਜਿਹਦੇ ਵਿੱਚ ਮੈਂ ਵੀ ਇੱਕ ਵਲੰਟੀਅਰ ਹਾਂ, ਤੇ ਉਹਨਾਂ ਨੇ ਮੈਨੂੰ ਮੇਰੇ ਜ਼ਿੰਮੇਵਾਰੀ ਲਾਈ ਆ ਵੀ ਜਾ ਕੇ ਉੱਥੇ ਜਿਹੜੇ ਕੋਈ ਲਾਈਕ ਮਾਈਂਡਡ ਪੀਪਲ ਨੇ, ਜਿਹੜੇ ਕੋਈ ਚੰਗੇ ਲੋਕ ਨੇ, ਉਹਨਾਂ ਨੂੰ ਇਕੱਠੇ ਕਰਕੇ, ਤੇ ਜਿਹੜੇ ਕੋਈ ਹੁਣ ਕਹਿ ਰਹੇ ਨੇ ਵੀ ਅਸੀਂ ਹੁਣ ਅਸੀਂ ਪੰਜਾਬ ਬਚਾਵਾਂਗੇ, ਭਗਵੰਤ ਔਰ ਉਹਨਾਂ ਤੋਂ ਕੇਜਰੀਵਾਲ ਤੋਂ ਨਹੀਂ ਬਚਿਆ, ਵੀ ਉਹਨਾਂ ਨਾਲ ਵੀ ਮੀਟਿੰਗਾਂ ਕਰੋ ਵੀ ਉਹਨਾਂ ਦਾ ਕੀ ਏਜੰਡਾ ਆ।
ਹੂੰ
ਕਿਉਂਕਿ ਜਿਹੜੇ ਕਈ ਐਨ ਆਰ ਆਈ ਉਹ ਕਹਿੰਦੇ ਜਾਓ ਬਾਈ ਆਹ ਫਲਾਣੇ ਗਰੁੱਪ ਚੱਲ ਜਾਓ, ਖਹਿਰਾ ਗਰੁੱਪ ਚੱਲ ਜਾਓ ਜਾਂ ਦੂਜਿਆਂ ਚੱਲ ਜਾਓ। ਅਸੀਂ ਉਹ ਕਾਹਲੀ ਨਹੀਂ ਕਰਨਾ ਚਾਹੁੰਦੇ, ਵੀ ਅਸੀਂ ਦੇਖਣਾ ਚਾਹੁੰਦੇ ਵੀ ਪੂਰਾ ਅਲਾਇੰਸ ਹੈ ਜਿਹੜਾ, ਅਲਾਇੰਸ ਦਾ ਟੈਂਪਰੇਚਰ ਕੀ ਹੈ, ਕਿਹੜੀ ਸੁਰ 'ਚ ਕਿਹੜੇ ਲੀਡਰ ਬੋਲ ਰਹੇ ਨੇ।
ਜੀ,
ਜੇ ਅਲਾਇੰਸ 'ਚ ਇੱਕ ਮੁੱਠਤਾ ਹੋਈ, ਜੇ ਅਲਾਇੰਸ ਵਾਕਈ ਪੰਜਾਬ ਬਚਾਉਣ ਲਈ ਜਦੋਜਹਿਦ ਕਰਨਾ ਚਾਹੁੰਦਾ, ਤਾਂ ਅਸੀਂ ਉਹਨਾਂ ਨਾਲ ਜੁੜ ਸਕਦੇ ਹਾਂ।
ਜੱਸੀ, ਮੰਨਿਆ ਕਿ ਤੁਸੀਂ ਬਠਿੰਡਾ ਵਰਗੀ ਸੀਟ ਤੋਂ ਜਿਹੜਾ ਹੈਗਾ ਹਰਸਿਮਰਤ ਕੌਰ ਬਾਦਲ ਵਰਗੇ ਜਿਹੜੇ ਵੱਕਾਰੀ ਉਮੀਦਵਾਰਾਂ ਨੂੰ ਜਿਹੜਾ ਟੱਕਰ ਦਿੱਤੀ ਸੀ, ਪਰ ਹੁਣ ਇਹ ਲੱਗ ਰਿਹਾ ਹੈ ਕਿ ਤੁਸੀਂ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਵਿੱਚ ਨਾ ਜਾ ਕੇ ਜਾਂ ਸੁਖਪਾਲ ਸਿੰਘ ਖਹਿਰਾ ਦੀ ਪਾਰਟੀ 'ਚ ਨਾ ਜਾ ਕੇ ਜਾਂ ਕਿਸੇ ਵੀ ਹੋਰ ਉਸ ਧਿਰ 'ਚ ਨਾ ਜਾ ਕੇ ਜਿਹੜੇ ਆਲਰੇਡੀ ਇੱਕ ਡੇਢ ਸਾਲ ਦੋ ਸਾਲ ਤੋਂ ਇਸ ਪਾਸੇ ਲੱਗੇ ਹੋਏ ਸੀ, ਪਾਰਟੀ ਤੋਂ ਬਾਹਰ ਜਾ ਕੇ। ਤੁਸੀਂ ਗਦਰ ਫਾਊਂਡੇਸ਼ਨ ਇਸ ਕਰਕੇ ਬਣਾ ਰਹੇ ਹੋ ਕਿ ਤੁਸੀਂ ਆਪਣੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਪੱਕੀ ਕਰਨਾ ਚਾਹੁੰਦੇ ਹੋ। ਤੁਸੀਂ ਉਸ ਸ਼ਰਤ ਦੇ ਉੱਤੇ ਜਿਹੜਾ ਹੈਗਾ ਜਿਹੜਾ ਆਪਣਾ ਮੁੱਲ ਪਵਾ ਕੇ ਆਪਣੀ ਫਾਊਂਡੇਸ਼ਨ ਵੱਖਰੀ ਬਣਾ ਕੇ ਜਿਹੜਾ ਹੈਗਾ ਅਲਾਈਅੰਸ 'ਚ ਜਾਓਗੇ?
ਨਹੀਂ ਜੀ, ਇਹ ਸਾਰਿਆਂ ਨੂੰ ਪਤਾ, ਸੁਖਪਾਲ ਖਹਿਰਾ ਜੀ ਨੂੰ ਪਤਾ ਤੇ ਈਵਨ ਜਿਹੜੇ ਕੋਈ ਹੋਰ ਲੀਡਰ ਨੇ, ਧਰਮਵੀਰ ਗਾਂਧੀ ਜੀ ਨੂੰ ਪਤਾ ਕਿ ਜੱਸੀ ਜਸਰਾਜ ਦੋ ਹਜ਼ਾਰ ਚੌਦਾਂ ਚ ਵੀ ਅਨੰਦਪੁਰ ਚ ਹੀ ਕਹਿੰਦਾ ਸੀ ਲੜਾਓ।
ਜੀ।
ਉਸ ਤੋਂ ਬਾਅਦ ਵੀ ਹੁਣ ਵੀ ਚਾਰ ਮਹੀਨਾ ਪਹਿਲਾਂ ਖਹਿਰਾ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੂੰ ਕਿਹਾ ਸੀਗਾ ਕਿ ਭਾਈ ਉਦੋਂ ਤਾਂ ਹਾਲੇ ਪਾਰਟੀ ਨਹੀਂ ਸੀ ਛੱਡੀ ਉਹਨਾਂ ਨੇ, ਉਦੋਂ ਆਪਣੀ ਪਾਰਟੀ ਨਹੀਂ ਸੀ ਬਣਾਈ ਉਹਨਾਂ ਨੇ। ਅਸੀਂ ਉਹਨਾਂ ਨੂੰ ਉਦੋਂ ਵੀ ਕਹਿ ਦਿੱਤਾ ਸੀ ਭਾਜੀ ਜੇ ਇਦਾਂ ਹੀ ਤੁਸੀਂ ਪੰਜਾਬ ਲਈ ਲੜਨਾ ਚਾਹੁੰਦੇ ਹੋ, ਬੇਸ਼ੱਕ ਐਲਓਪੀ ਤੋਂ ਹੁਣ ਲਾਏ ਗਏ ਹੋ, ਤੁਸੀਂ ਹੁਣ ਸੱਚ ਬੋਲ ਬੋਲ ਰਹੇ ਹੋ ਵੀ ਹਾਂ ਯਾਰ ਗਲਤ ਹੋ ਰਿਹਾ ਸੀ ਆਮ ਆਦਮੀ ਪਾਰਟੀ 'ਚ। ਅਸੀਂ ਪਹਿਲਾਂ ਤੋਂ ਕਹਿੰਦੇ ਸੀ ਵੀ ਮੈਂ ਅਨੰਦਪੁਰ ਤੋਂ ਸੀਟ ਲੜਨੀ ਭਾਜੀ, ਤੁਹਾਡੀਆਂ ਸ਼ੁਭ ਇੱਛਾਵਾਂ ਤੇ ਤੁਹਾਡੇ ਸਾਥ ਦੀ ਲੋੜ ਹੋਊਗੀ। ਉਹ ਤਾਂ ਹੁਣ ਪਾਰਟੀ ਬਣੀ ਆ ਨਾ ਅੱਠ ਜਨਵਰੀ ਨੂੰ।
ਨਹੀਂ, ਮੈਂ ਕਿਹਾ ਇਹ ਗੱਲ ਪੱਕੀ ਹੈ ਫਿਰ ਕਿ ਤੁਸੀਂ ਅਨੰਦਪੁਰ ਤੋਂ ਟਿਕਟ ਜਿਹੜੀ ਹੈਗੀ ਹੈ ਆਪਣੀ ਪੱਕੀ ਕਰਨਾ ਚਾਹੁੰਦੇ ਹੋ, ਭਾਵੇਂ ਉਹ ਅਲਾਈਅੰਸ ਵੱਲੋਂ ਹੋਏ, ਭਾਵੇਂ ਤੁਹਾਡੇ ਗਦਰ ਫਾਊਂਡੇਸ਼ਨ ਵੱਲੋਂ ਹੋਏ ਜਾਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਹੋਏ।
ਭਾਜੀ ਭਾਜੀ ਜਿਹੜੀ ਤੁਹਾਨੂੰ ਦੱਸਿਆ ਵੀ ਜਿਹੜੀ ਗਦਰ ਫੈਡਰੇਸ਼ਨ ਆ ਉਹ ਤਾਂ ਕਦੋਂ ਦੀ ਕਹਿ ਰਹੇ ਆ, ਜਿਹੜੇ ਲੋਕ ਆ ਉਹ ਕਦੋਂ ਦੇ ਕਹਿ ਰਹੇ ਕਿ ਤੁਸੀਂ ਇੱਥੇ ਲੜੋ।
ਜੀ। ਨਹੀਂ, ਮੈਂ ਕਿਹਾ ਸਿੱਧਾ ਸਪਸ਼ਟ ਜਵਾਬ ਹੈ ਨਾ ਫਿਰ ਕਿ ਤੁਸੀਂ ਅਨੰਦਪੁਰ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਹੋ।
ਹਾਂ, ਅਸੀਂ ਆਪਣੇ ਜਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ, ਮੱਥਾ ਟੇਕ ਕੇ ਆਵਾਂਗੇ, ਉੱਥੇ ਅੰਤਰ ਧਿਆਨ ਹੋ ਕੇ ਉਹ ਦਾਤੇ ਦੀ ਆਗਿਆ ਨਾਲ ਜੋ ਉੱਥੋਂ ਆਵਾਜ਼ ਆਏਗੀ ਉਸ ਆਵਾਜ਼ ਦਾ ਪਾਲਣ ਕਰਾਂਗੇ।
ਜੀ। ਜੀ।
ਬਾਕੀ ਇਹਨਾਂ ਸਾਰਿਆਂ ਨੂੰ ਮਿਲਾਂਗੇ ਵੀ ਵੀ ਤੁਹਾਡੀ ਕਿੱਟੀ 'ਚ ਕੌਣ ਕੌਣ ਹੈ, ਠੀਕ ਹੈ ਨਾ, ਵੀ ਜੇ ਤੁਹਾਡੇ ਕੋਲ ਸਭ ਤੋਂ ਬਿਹਤਰ ਬਿਹਤਰ ਕੋਈ ਹੈ ਤਾਂ ਦਿਓ, ਜੇ ਪੰਜਾਬ ਤਾਂ ਉਹ ਤਾਂ ਹੀ ਬਚੂਗਾ ਨਾ ਜੇ ਜਿੱਤੋਗੇ, ਤੇ ਜੇ ਤੁਹਾਡੇ ਕੋਲ ਬਿਹਤਰ ਹੈ ਤਾਂ ਤੁਸੀਂ ਦਿਓ।
ਜੀ। ਹੂੰ। ਜੀ। ਜੀ।
ਜੋ ਦਾਤੇ ਦੀ ਆਵਾਜ਼ ਹੋਈ ਉਹੀ ਆਵਾਜ਼ ਨੂੰ ਸੁਣ ਕੇ ਅੱਜ ਤੱਕ ਸੱਚ ਬੋਲਿਆ, ਉਹ ਸੱਚ ਸੱਚ ਸਾਬਤ ਵੀ ਹੋਇਆ, ਬੇਸ਼ੱਕ ਦੋ ਤਿੰਨ ਸਾਲਾਂ ਬਾਅਦ ਸਹੀ।
ਹੂੰ। ਜੀ।
ਤੇ ਹੁਣ ਵੀ ਅਸੀਂ ਇਹੀ ਕਹਿੰਦੇ ਆ ਕਿ ਉੱਥੋਂ ਜੋ ਆਵਾਜ਼ ਆਈ ਉਹ ਆਵਾਜ਼ ਆਪਣੇ ਅੰਦਰ ਲੈ ਕੇ ਇਹਨਾਂ ਸਾਰਿਆਂ ਨਾਲ ਮੀਟਿੰਗ ਕਰਾਂਗੇ।
ਜੱਸੀ, ਮੇਰਾ ਸਵਾਲ ਬੜਾ ਦਿਲਚਸਪ ਹੈ, ਜ਼ਰਾ ਧਿਆਨ ਨਾਲ ਸੁਣਨਾ। ਤੁਸੀਂ ਚੰਦ ਮਿੰਟ ਪਹਿਲਾਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਇੱਕ ਗੱਲ ਕਹੀ ਹੈ, ਬੜੇ ਠੋਕ ਵਜਾ ਕੇ ਕਹੀ ਹੈ, ਦਾਅਵੇ ਨਾਲ ਕਹੀ ਹੈ ਕਿ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਹਾਨੂੰ ਬਠਿੰਡੇ ਝੋਕਿਆ ਗਿਆ, ਨੰਬਰ ਇੱਕ।
ਹੂੰ
ਨੰਬਰ ਦੋ, ਤੁਸੀਂ ਕਿਹਾ ਹੈ ਕਿ ਤੁਹਾਡੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਨਾ ਤਾਂ ਅਰਵਿੰਦ ਕੇਜਰੀਵਾਲ ਤੁਹਾਡੇ ਹਲਕੇ 'ਚ ਪ੍ਰਚਾਰ ਵਾਸਤੇ ਆਇਆ ਤੁਹਾਡੇ ਹੱਕ 'ਚ, ਨਾ ਸੁਖਪਾਲ ਸਿੰਘ, ਨਾ ਭਗਵੰਤ ਸਿੰਘ ਮਾਨ ਜੋ ਕਿ ਉਹ ਆਪ ਵੀ ਇਲੈਕਸ਼ਨ ਲੜ ਰਿਹਾ ਸੀ ਪਰ ਵੱਡਾ ਨੇਤਾ ਸੀ ਉਹ ਪਾਰਟੀ ਦਾ, ਨਾ ਉਹ ਆਇਆ, ਤੁਹਾਡਾ ਕਲਾਕਾਰ ਭਰਾ ਵੀ ਸੀ।
ਬਿਲਕੁਲ ਬਿਲਕੁਲ ਭਗਵੰਤ ਮਾਨ। ਹੂੰ ਹੂੰ ਬਿਲਕੁਲ।
ਕੀ ਇਹ ਨਾ ਆਉਣ ਦਾ ਕਾਰਨ ਕੋਈ ਬਾਦਲ ਪਰਿਵਾਰ ਨਾਲ ਜਾਂ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਬਾਰੇ ਕੋਈ ਇਹਨਾਂ ਦੀ ਆਪਸੀ ਗੰਢ ਤੁੱਪ ਸੀਗੀ? ਕੀ ਲੱਗ ਰਿਹਾ ਤੁਹਾਨੂੰ ਕਿ ਤੁਹਾਨੂੰ ਤੁਹਾਡੇ ਪਾਰਟਿਕੂਲਰ ਹਲਕੇ 'ਚ ਨਾ ਜਾਣਾ ਕੀ ਕਾਰਨ ਸੀ?
ਦੇਖੋ, ਇਹ ਉਹ ਬਿਹਤਰ ਦੱਸ ਸਕਦੇ ਆ ਕਿ ਜਦੋਂ ਸਾਰੇ ਪੰਜਾਬ ਦਾ ਗੁੱਸਾ ਬਾਦਲਾਂ ਪ੍ਰਤੀ ਸੀ, ਦੋ ਹਜ਼ਾਰ ਦੋ ਹਜ਼ਾਰ ਚੌਦਾਂ ਹੀ ਨਹੀਂ, ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਤੱਕ ਬਾਦਲਾਂ ਪ੍ਰਤੀ ਅਸੀਂ ਅੱਗ ਉਗਲ ਉਗਲ ਕੇ ਕਿੱਕਲੀ ਕਲੀਰ ਦੀ ਭਗਵੰਤ ਨੇ ਸਭ ਬਾਦਲਾਂ ਪ੍ਰਤੀ ਕੀਤਾ।
ਜੀ। ਹੂੰ। ਹੂੰ।
ਉਦੋਂ ਵੀ ਤਾਂ ਬਾਦਲਾਂ ਪ੍ਰਤੀ ਹੀ ਲੋਕ ਗੁੱਸਾ ਰੱਖੀ ਬੈਠੇ ਸੀ, ਉਹ ਢੀਂਡਸੇ ਨੂੰ ਹਰਾਉਣਾ ਨਹੀਂ ਸੀ ਚਾਹੁੰਦੇ।
ਜੀ। ਜੀ।
ਉਹ ਢੀਂਡਸੇ ਨੂੰ ਮਾੜਾ ਨਹੀਂ ਸੀ ਕਹਿ ਰਹੇ, ਉਹ ਚੰਦੂ ਮਾਜਰੇ ਨੂੰ ਮਾੜਾ ਨਹੀਂ ਸੀ ਕਹਿ ਰਹੇ, ਲੋਕ ਸਿਰਫ ਕਹਿੰਦੇ ਸੀ ਬਾਦਲ ਲੁੱਟ ਕੇ ਖਾ ਗਏ।
ਜੀ
ਤੇ ਉਹਨਾਂ ਬਾਦਲਾਂ ਦੇ ਗੜ੍ਹ ਦੇ ਵਿੱਚ ਇੱਕ ਸੈਕਿੰਡ ਲਈ ਭਗਵੰਤ ਮਾਨ ਦਾ ਨਾ ਆਉਣਾ, ਇੱਕ ਸੈਕਿੰਡ ਦੇ ਲਈ ਅਰਵਿੰਦ ਕੇਜਰੀਵਾਲ ਦਾ ਮੇਰੀ ਰਿਕੁਐਸਟ ਕਰਨ ਦੇ ਬਾਵਜੂਦ, ਦਰਬਾਰ ਸਾਹਿਬ 'ਚ ਰਿਕੁਐਸਟ ਕਰਨ ਦੇ ਬਾਵਜੂਦ ਨਾ ਆਉਣਾ, ਇਹਦਾ ਜਵਾਬ ਉਹ ਦੇਣ ਕਿ ਜੇ ਤੁਸੀਂ ਦਿੱਲੀ ਬੈਠ ਕੇ ਇਹ ਸੋਚਦੇ ਹੋ ਕਿ ਮੋਦੀ ਪੀਐਮ ਬਣੇਗਾ, ਮੋਦੀ ਦੇ ਖਿਲਾਫ ਕੇਜਰੀਵਾਲ ਇਲੈਕਸ਼ਨ ਲੜੇਗਾ, ਜੇ ਤੁਹਾਨੂੰ ਦਿੱਲੀ ਬੈਠਿਆਂ ਨੂੰ ਵਾਰਾਣਸੀ ਲੜਨਾ ਚੇਤੇ ਹੈ ਕਿ ਮੋਦੀ ਦੇ ਖਿਲਾਫ ਲੜੀਏ ਤਾਂ ਗੱਲ ਬਣੇਗੀ, ਤਾਂ ਪੰਜਾਬ ਦਾ ਮੋਦੀ ਬਾਦਲ ਸੀ। ਤਾਂ ਬਾਦਲਾਂ ਦੇ ਰਾਜ 'ਚ ਤੁਸੀਂ ਇਦਾਂ ਉਹ ਉਹ ਬੜਾ ਫਾਰਮੂਲਾ ਕਿਵੇਂ ਭੁੱਲ ਗਏ? ਸੋ ਜੋ ਇਹ ਭਗਵੰਤ ਨੇ ਕੀਤਾ ਜਾਂ ਕੇਜਰੀਵਾਲ ਨੇ ਕੀਤਾ, ਲੋਕਾਂ ਨੂੰ ਸਮਝ ਆਉਂਦੀ ਹੈ ਵੀ ਮਨਪ੍ਰੀਤ ਬਾਦਲ ਨਾਲ ਨੇੜਤਾ ਲਈ ਭਗਵੰਤ ਨਹੀਂ ਆਇਆ ਜਾਂ ਫਿਰ ਕੋਈ ਹੋਰ ਹਿਡਨ ਏਜੰਡੇ ਸੀ ਇਹਨਾਂ ਦੇ। They can tell it better.
ਜੀ। ਪਾਰਟੀ ਫੰਡਿੰਗ ਦੀ ਗੱਲ ਹੋਈ ਹੈ, ਐਨ ਆਰ ਆਈਆਂ ਵੱਲੋਂ, ਪੰਜਾਬੀ ਐਨ ਆਰ ਆਈਆਂ ਵੱਲੋਂ ਬਹੁਤ ਜ਼ਿਆਦਾ ਫੰਡਿੰਗ ਹੋਈ ਹੈ, ਤਿੰਨ ਹਜ਼ਾਰ ਕਰੋੜ ਤੱਕ ਦਾ ਜਿਹੜਾ ਹੈਗਾ ਦਾਅਵੇ ਸਾਹਮਣੇ ਆ ਰਹੇ ਨੇ, ਉਹ ਪੈਸਾ ਕਿੱਥੇ ਗਿਆ?
ਇਹ ਅਰਵਿੰਦ ਕੇਜਰੀ ਹਾਂ
ਤੁਸੀਂ ਐਨ ਆਰ ਆਈ ਨੂੰ ਮਿਲ ਕੇ ਆਏ, ਤੁਸੀਂ ਖੁਦ ਕਿਹਾ ਕਿ ਚਾਰ ਹਜ਼ਾਰ ਕਿਲੋਮੀਟਰ ਦਾ ਤੁਸੀਂ ਜਿਹੜਾ ਸਫ਼ਰ ਕਰਕੇ ਆਏ ਹੋ।
ਬਿਲਕੁਲ ਬਿਲਕੁਲ ਜੀ, ਐਨ ਆਰ ਆਈ ਸਾਰੇ ਡੰਗੇ ਹੋਏ ਮਹਿਸੂਸ ਕਰ ਰਹੇ ਨੇ। ਉਹ ਕਹਿੰਦੇ ਵੀ ਸਾਡੇ ਕੋਲੋਂ ਇੱਥੋਂ ਲੋਕਾਂ ਨੇ ਕੈਂਡੀਡੇਟਾਂ ਨੂੰ ਅਲੱਗ ਭੇਜਿਆ ਹੋਊਗਾ, ਪਰ ਆਮ ਆਦਮੀ ਪਾਰਟੀ ਨੂੰ, ਸੰਜੇ ਦੁਰਗੇਸ਼ ਨੂੰ ਲੋਕਾਂ ਨੇ ਮਣਾ ਮੂੰਹੀ ਪੈਸਾ ਭੇਜਿਆ। ਲੋਕਾਂ ਨੇ ਆਮ ਆਦਮੀ ਪਾਰਟੀ ਕੇਜਰੀਵਾਲ ਦੇ ਨਾਮ ਤੇ ਬਹੁਤ ਪੈਸਾ ਭੇਜਿਆ ਲੋਕਾਂ ਨੇ। ਜਿਹੜੇ ਕੋਈ ਦੋ ਸੌ ਡਾਲਰ ਇੱਕ ਦਿਹਾੜੀ ਦਾ ਕਮਾਉਂਦੇ ਆ, ਇੱਕ ਟੈਕਸੀ ਵਾਲਾ ਬੰਦਾ ਸੀ ਕਲੋਨਾ ਦੇ ਵਿੱਚ, ਉਹ ਕਹਿੰਦਾ ਵੀਰੇ ਮੈਂ ਦੋ ਸੌ ਡਾਲਰ ਕਮਾਉਣਾ ਤੇ ਮੈਂ ਉਹਦੇ 'ਚ ਹੀ ਬੱਚੇ ਵੀ ਪਾਲਦਾ, ਪੜ੍ਹਾਉਣਾ ਵੀ ਆ ਤੇ ਆਪਣਾ ਰੁਜ਼ਗਾਰੀ ਗਰੋਸਰੀ ਵੀ ਕਰਦਾ। ਕਹਿੰਦਾ ਮੈਂ ਦੋ ਸੌ ਡਾਲਰ ਭੇਜਿਆ ਬਾਈ, ਮੈਨੂੰ ਚੁੱਭਦੇ ਆ। ਕਹਿੰਦਾ ਮੇਰੇ ਲਈ ਦੋ ਸੌ ਡਾਲਰ ਬਹੁਤ ਸੀ ਬਾਈ। ਕਹਿੰਦਾ ਮੇਰੇ ਘਰੇ ਵੀ ਪਿੰਡ 'ਚ ਮੈਂ ਪੈਸੇ ਭੇਜਣੇ ਹੁੰਦੇ ਆ। ਕਹਿੰਦਾ ਸਾਡੇ ਨਾਲ ਜਦ ਉਹ ਦੋ ਸੌ ਡਾਲਰ ਵਾਲਾ ਠੱਗਿਆ ਮਹਿਸੂਸ ਕਰਦਾ, ਜਿਨ੍ਹਾਂ ਨੇ ਲੱਖਾਂ ਡਾਲਰ ਭੇਜੇ ਆ, ਉਹ ਉਹਦਾ ਹਿਸਾਬ ਕੇਜਰੀਵਾਲ ਤੇ ਇਹ ਸੰਜੇ ਦੁਰਗੇਸ਼ ਕਿਉਂ ਨਹੀਂ ਦਿੰਦੇ, ਜਾਂ ਇਹਨਾਂ ਦੀ ਜਸਕੀਰਤ ਮਾਨ ਜਿਹੜੀ ਉੱਥੇ ਬੈਠੀ ਹੈ ਉਹ ਕਿਉਂ ਨਹੀਂ ਦਿੰਦੇ?
ਨਹੀਂ, ਮੈਂ ਮੇਰਾ ਵੀ ਇਹੀ ਸਵਾਲ ਹੈ ਕਿ ਤੁਸੀਂ ਪਾਰਟੀ ਦੇ ਅੰਦਰ ਰਹੇ ਹੋ, ਤੁਸੀਂ ਐਨ ਆਰ ਆਈ ਨੂੰ ਵੀ ਮਿਲ ਕੇ ਆਏ ਹੋ, ਤੁਸੀਂ ਪ੍ਰੈਸ ਕਾਨਫਰੰਸ ਚੰਦ ਮਿੰਟ ਪਹਿਲਾਂ ਕਿਹਾ ਕਿ ਭੁੱਖੇ ਨੰਗੇ ਆਏ ਸੀ, ਹੁਣ ਇਹਨਾਂ ਦੀ ਗਰਦਨਾਂ ਤੱਕ ਮਾਸ ਚੜ ਗਿਆ, ਇਹ ਕੌਣ ਨੇ ਬੰਦੇ?
ਇਹ ਸੰਜੇ ਦੁਰਗੇਸ਼ ਇਹਨਾਂ ਨੂੰ ਦੇਖ ਲਓ ਜੀ, ਤੁਸੀਂ ਅੱਜ ਵੀ ਸੰਜੇ ਨੂੰ ਰਾਜ ਸਭਾ ਮੈਂਬਰ ਬਣਾ ਦਿੱਤਾ ਵੀ ਤੂੰ ਬਹੁਤ ਵਧੀਆ ਗੱਦਾਰੀ ਕਰਕੇ ਆਇਆ ਪੰਜਾਬ 'ਚ, ਤੇ ਦੁਰਗੇਸ਼ ਪਾਠਕ ਨੂੰ ਉਹ ਹਲੇ ਵੀ ਇੱਥੇ ਸਾਇਲੈਂਟਲੀ ਹਿਡਨ ਆਰਗੇਨਾਈਜੇਸ਼ਨ ਉਰੇ ਦੀ ਪੰਜਾਬ ਦੀ ਚਲਾ ਰਿਹਾ। ਕੇਜਰੀਵਾਲ ਦੀ ਹਰ ਮੀਟਿੰਗ 'ਚ ਹੁਣੀ ਤੁਸੀਂ ਪਿੱਛੇ ਦੇਖਿਆ ਹੋਊਗਾ ਵੀ ਫੂਲਕਾ ਸਾਹਿਬ ਨੇ ਇੱਕ ਦਿਨ ਉਹਨੂੰ ਗੜਕਿਆ ਵੀ ਇਹ ਇੱਥੇ ਬੈਠਾ ਕੀ ਕਰਦਾ, ਤੇ ਉਹਨੂੰ ਬਾਹਰ ਕੱਢਿਆ। ਤੇ ਜੇ ਇੰਨਾ ਰੋਸ ਹੈ ਫਿਰ ਵੀ ਕੇਜਰੀਵਾਲ ਨੇ ਉਹਨਾਂ ਨੂੰ ਲਾਡਲੇ ਪੁੱਤ ਬਣਾ ਕੇ ਕਿਉਂ ਰੱਖਿਆ ਹੋਇਆ ਕਿ ਬੇਟੇ ਬਹੁਤ ਅੱਛੀ ਕਮਾਈ ਕਰਕੇ ਲਾਏ ਹੋ ਪੰਜਾਬ ਸੇ? ਤਾਂ ਅਸੀਂ ਇਸ ਚੀਜ਼ ਦਾ ਸਾਨੂੰ ਰੋਸ ਹੈ। ਅਸੀਂ ਇਹਨਾਂ ਚੀਜ਼ਾਂ ਦਾ ਜਵਾਬ ਚਾਹੁੰਦੇ ਸੀ ਕੇਜਰੀਵਾਲ ਤੋਂ ਵੀ ਸਤਾਰਾਂ ਜਨਵਰੀ ਨੂੰ ਈਮੇਲ ਲਿਖੀ ਸੀ ਵੀ ਜਵਾਬ ਦਿਓ ਸਾਡੀਆਂ ਗੱਲਾਂ ਦਾ, ਕਿਉਂਕਿ ਅਸੀਂ ਛੱਡਣਾ ਨਹੀਂ ਚਾਹੁੰਦੇ ਪਾਰਟੀ। ਜਦੋਂ ਜਿਹੜੀ ਪਾਰਟੀ ਅਸੀਂ ਆਪਣੇ ਆਪਣਾ ਇੱਕ ਘਰ ਬਣਾਇਆ ਸੀ ਯਾਰ, ਅਸੀਂ ਇੱਕ ਰੈਵੋਲੂਸ਼ਨ ਲਈ ਤਿਆਰ ਹੋਏ ਸੀ। ਤੁਸੀਂ ਅੱਜ ਤੱਕ ਵੀ ਜਦੋਂ ਰੈਵੋਲੂਸ਼ਨ ਜਮਾਂ ਹੀ ਤੁਸੀਂ ਗੰਦੇ ਨਾਲੇ ਸਿੱਟੀ ਆ, ਸਤਾਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਇਹਨਾਂ ਦੀ ਵੇਟ ਕੀਤੀ ਹੈ। ਇੱਕੀ ਤਰੀਕ ਤੋਂ ਬਾਅਦ ਵਲੰਟੀਅਰਸ ਇੰਨਾ ਜ਼ੋਰ ਲਾਉਂਦੇ ਰਹੇ, ਬਾਈ ਛੱਡੀ ਨਾ ਬਾਈ, ਅਸੀਂ ਗੱਲ ਕਰਾਂਗੇ ਬਾਈ, ਆਪਾਂ ਸੁਧਾਰ ਲਾਂਗੇ। ਮੈਂ ਕਿਹਾ ਚਲੋ ਤੁਹਾਡੀ ਵੀ ਗਲਤਫਹਿਮੀ ਦੂਰ ਕਰ ਦਿੰਦੇ ਆ। ਇੱਕੀ ਤੋਂ ਲੈ ਕੇ ਅੱਜ ਉਨੱਤੀ ਤਰੀਕ ਨੂੰ ਅਸੀਂ ਪ੍ਰੈਸ ਕਾਨਫਰੰਸ ਹਾਰ ਕੇ ਕੀਤੀ ਹੈ ਵੀ ਸਾਥੀਓ, ਇਸ ਤੋਂ ਜ਼ਿਆਦਾ ਵੇਟ ਨਹੀਂ ਕਰ ਸਕਦੇ, ਵੀ ਤੁਸੀਂ ਵੀ ਗਲਤਫਹਿਮੀ ਚ ਨਾ ਰਹੋ। ਜੇ ਇਹਨਾਂ ਨੂੰ ਪੰਜਾਬ ਪਿਆਰਾ ਹੁੰਦਾ, ਜੇ ਇਹਨਾਂ ਨੂੰ ਦੇਸ਼ ਪਿਆਰਾ ਹੁੰਦਾ, ਤਾਂ ਇੱਕ ਸੌਰੀ ਮੰਗਣ ਚ ਪੰਜਾਬੀਆਂ ਤੋਂ, ਹਰ ਬੰਦੇ ਤੋਂ, ਐਨ ਆਰ ਆਈਆਂ ਤੋਂ, ਕੇਜਰੀਵਾਲ ਜਾਂ ਭਗਵੰਤ ਮਾਨ ਦੀ ਕਿਹੜੀ ਧੌਣ ਝੁਕਦੀ ਸੀ, ਕਿਹੜੀ ਪੱਗ ਲਹਿੰਦੀ ਸੀ? ਜੇ ਤੁਸੀਂ ਇੱਕ ਮਾਫੀ ਮੰਗ ਲੈਂਦੇ ਕਿ ਹਾਂ ਸਾਤੋਂ ਗਲਤੀਆਂ ਹੋਈਆਂ ਨੇ, ਜੇ ਪੰਜਾਬੀ ਕਹਿੰਦੇ ਨੇ ਵੀ ਸੰਜੇ ਦੁਰਗੇਸ਼ ਨੇ ਲੁੱਟਿਆ, ਤਾਂ ਸੰਜੇ ਦੁਰਗੇਸ਼ ਨੂੰ ਐਟਲੀਸਟ ਝਟਕਾ ਹੀ ਦਿਓ। ਤੁਸੀਂ ਉਹਨਾਂ ਨੂੰ ਅਹੁਦਿਆਂ ਨਾਲ ਨਵਾਜ ਰਹੇ ਹੋ ਤੇ ਪੰਜਾਬੀਆਂ ਨੂੰ ਇੱਥੇ ਜਿਹੜਾ ਕੋਈ ਚੰਗਾ ਕੰਮ ਕਰਦਾ, ਕਦੀ ਆਹ ਕੱਢਤਾ ਤੇ ਕਦੀ ਉਹ ਕੱਢਤਾ।
ਜੀ, ਤੇ ਅਸੀਂ ਮੇਰਾ ਆਖਰੀ ਸਵਾਲ ਹੈ ਤੇ ਇਸ ਤੋਂ ਬਾਅਦ ਤੁਹਾਡੇ ਤੁਸੀਂ ਇੱਕ ਚੈਲੰਜ ਕੀਤਾ ਹੈ, ਤੁਸੀਂ ਇੱਕ ਚੁਣੌਤੀ ਚੇਤਾਵਨੀ ਦਿੱਤੀ ਹੈ ਕਿ ਤੁਹਾਡੇ ਗਾਏ ਗੀਤ ਇਨਕਲਾਬ ਇੱਕ, ਇਨਕਲਾਬ ਦੋ ਤੇ ਹੋਰ, ਉਹਨਾਂ ਦੀ ਵਰਤੋਂ ਆਮ ਆਦਮੀ ਪਾਰਟੀ ਜਾਂ ਕੋਈ ਵੀ ਹੋਰ ਸਿਆਸੀ ਪਾਰਟੀ ਤੁਹਾਡੇ ਕਾਪੀਰਾਈਟ ਤੋਂ ਬਿਨਾਂ ਜਿਹੜਾ ਹੈਗਾ ਨਹੀਂ ਕਰੇਗੀ, ਤੁਸੀਂ ਪੰਜ ਕਰੋੜ ਦਾ ਦਾਅਵਾ ਠੋਕੋਗੇ। ਇੱਕ ਤਾਂ ਉਹ ਕੀ ਚੇਤਾਵਨੀ ਹੈ ਤੁਹਾਡੀ, ਤੇ ਇਸ ਇੰਟਰਵਿਊ ਦਾ ਅੰਤ ਤੁਹਾਡੇ ਕਿਸੇ ਵੀ ਉਸ ਗੀਤ ਦੇ ਚੰਦ ਲਾਈਨਾਂ ਨਾਲ ਸਾਡਾ ਹੋਏਗਾ।
ਬਿਲਕੁਲ। ਦੇਖੋ ਜੀ, ਉਹ ਲਾਈਨਾਂ ਜਿਹੜੀਆਂ ਹੈਗੀਆਂ ਆ, ਉਹ ਅਸੀਂ ਬੜੀ ਕੁਛ ਵੀ ਮੈਂ ਲਿਖਦਾ ਆ, ਮੈਂ ਜਿਸ ਪੂਰਾ ਉਸ ਰੌਂ 'ਚ ਜਾ ਕੇ, ਚਾਹੇ ਤੇਜ਼ਾਬ ਉੱਨੀ ਸੌ ਚੁਰਾਸੀ ਆ, ਮੈਂ ਹਰ ਕਿਸੇ ਦੇ ਦਰਦ ਨੂੰ ਆਪਣੇ ਤੇ ਹੋਇਆ ਮਹਿਸੂਸ ਕਰਦਾ, ਫੇਰ ਲਿਖਦਾ।
ਜੀ
ਉਵੇਂ ਹੀ ਇਹ ਇਨਕਲਾਬ ਗਾਣਾ ਸੀ ਜਿਹੜਾ ਉਦੋਂ ਦੇਸ਼ ਦੇ ਵਿੱਚ ਇੱਕ ਕ੍ਰਾਂਤੀ ਸੀ, ਤੇ ਉਹ ਲੋਕਾਂ ਨੂੰ ਕਿਵੇਂ ਜਗਾਵਾਂ, ਕਿਉਂਕਿ ਜਿਹੜੀ ਵੀਰ ਰਸ ਹੈ, ਜਿਹੜੀ ਇੱਕ ਕਲਮ ਹੈ, ਜਿਹੜੀ ਇੱਕ ਜਿਹਨੂੰ ਕਹਿੰਦੇ ਗਾਇਕੀ ਹੈ, ਉਹ ਲੋਕਾਂ ਨੂੰ ਛੇਤੀ ਪ੍ਰੇਰਿਤ ਕਰਦੀ ਹੈ ਰਾਦਰ ਦੈਨ ਕਿ ਪੋਲੀਟੀਕਲ ਸਪੀਚਸ।
ਜੀ
ਤੇ ਉਹੀ ਗਾਣਾ ਫਿਰ ਵਾਰਾਣਸੀ ਚੱਲਿਆ, ਅਮੇਠੀ ਚੱਲਿਆ, ਸਾਰੀਆਂ ਲੋਕ ਸਭਾਵਾਂ ਤੇ ਕੇਜਰੀਵਾਲ ਨੇ ਚਲਵਾਇਆ।
ਹੂੰ ਜੀ
ਅਸੀਂ ਉਦੋਂ ਉਸ ਰੌਂ 'ਚ ਸੀ, ਪਰ ਹੁਣ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਉਹ ਗਾਣੇ ਦੇ ਬੋਲ ਜਾਂ ਮੇਰੀ ਗਾਇਕੀ ਜਾਂ ਉਹਦੇ ਪਿੱਛੇ ਜਿਹੜੀ ਸਪਿਰਿਟ ਸੀ, ਸੱਚਾਈ ਸੀ, ਉਹਨੂੰ ਡਿਜ਼ਰਵ ਕਰਦੇ ਹੋ। ਅਸੀਂ ਇਹਨਾਂ ਨੂੰ ਆਗਾਹ ਕਰਦੇ ਹਾਂ, ਵਾਰਨ ਕਰਦੇ ਹਾਂ ਕਿ ਕਿਸੇ ਵੀ ਆਪਣੀ ਕੰਪੇਨਿੰਗ 'ਚ, ਕਿਸੇ ਵੀ ਸਟੇਟ ਦੇ ਵਿੱਚ ਜਾਂ ਪੂਰੀ ਦੁਨੀਆ 'ਚ ਤੁਸੀਂ ਕਿਤੇ ਵੀ ਸਾਡਾ ਉਹ ਗਾਣਾ ਨਹੀਂ ਚਲਾਓਗੇ। ਅਸੀਂ ਵਰਜਦੇ ਹਾਂ ਤੁਹਾਨੂੰ। ਜੇ ਤੁਸੀਂ ਚਲਾਓਗੇ ਤਾਂ ਪੰਜ ਕਰੋੜ ਦਾ ਅਸੀਂ ਦਾਅਵਾ ਠੋਕਾਂਗੇ। ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਹੋ ਵੀ ਇਮਾਨਦਾਰ ਬਹੁਤ ਹੈ, ਹੁਣ ਤੁਸੀਂ ਉਹ ਗਾਣਾ ਉਸੇ ਇਮਾਨਦਾਰੀ ਜਿਹੜੀ ਥੋੜੀ ਬਹੁਤੀ ਸ਼ਾਇਦ ਤੁਹਾਡੇ 'ਚ ਜੇ ਹੋਵੇ ਤਾਂ ਉਹਨੂੰ ਮੁੱਖ ਰੱਖਦੇ ਹੋਏ ਸਾਡਾ ਗਾਣਾ ਨਾ ਚਲਾਇਓ।
ਇਹਦੀ ਚੰਦ ਲਾਈਨਾਂ ਤਰਨਮ ਚ ਅਸੀਂ ਜ਼ਰੂਰ ਸੁਣਨਾ ਚਾਹਾਂਗੇ।
ਬਹੁਤ ਸੋ ਲਿਏ ਯਾਰੋ, ਹਮ ਕਬ ਜਾਗੇਂਗੇ, ਅਭੀ ਨਹੀਂ ਜਾਗੇ ਤੋ ਫਿਰ ਕਬ ਜਾਗੇਂਗੇ। ਭਗਤ ਸਿੰਘ ਔਰ ਚੰਦਰਸ਼ੇਖਰ ਵੀ ਦੇ ਰਹੇ ਆਵਾਜ਼, ਤੋੜ ਗੁਲਾਮੀ ਕੀ ਜ਼ੰਜੀरें, ਕੁਚਲ ਦੋ ਕਾਲੇ ਨਾਗ, ਲਾ ਦੋ ਇਨਕਲਾਬ, ਇਨਕਲਾਬ, ਇਨਕਲਾਬ ਜ਼ਿੰਦਾਬਾਦ, ਇਨਕਲਾਬ, ਇਨਕਲਾਬ ਜ਼ਿੰਦਾਬਾਦ, ਇਨਕਲਾਬ।
ਸੋ ਇਹ ਗਾਣਾ ਅਸੀਂ ਸਾਢੇ ਅੱਠ ਮਿੰਟ ਦਾ, ਇਹਦੇ ਚ ਰੈਪ ਵੀ ਹੈ ਤੇ ਲੋਕਾਂ ਨੂੰ ਵੀ ਹੁਣ ਸੁੱਤੇ ਨਾ ਰਹੋ, ਆਓ ਇਕੱਠੇ ਹੋ ਕੇ ਆ ਜਾਓ।
ਜੀ, ਬਹੁਤ ਜੀ।
ਸਭ ਕੁਝ ਜੋ ਉਸ ਟਾਈਮ ਤੇ ਲੋੜ ਸੀ, ਜਿਹੜਾ ਇੱਕ ਪੋਲੀਟੀਕਲ ਲੀਡਰ ਸਪੀਚ ਕਹਿੰਦਾ ਸੀ, ਉਹ ਅਸੀਂ ਗਾਇਕੀ 'ਚ ਕਿਹਾ ਸੀ।
ਜੀ।
ਤੇ ਉਹਨਾਂ ਗਾਣਿਆਂ ਦੀ ਕੋਈ ਕਦਰ ਨਹੀਂ, ਸਾਡੇ ਸੱਚ ਦੀ ਕੋਈ ਕਦਰ ਨਹੀਂ, ਸਾਡੇ ਬਠਿੰਡੇ ਵਿਰੁੱਧ ਬਾਦਲਾਂ ਦੇ ਲੜਨ ਦੇ, ਆਪਣੀ ਕੈਰੀਅਰ ਕੁਰਬਾਨ ਕਰਨ ਦੇ, ਸਾਡੇ ਬੱਚੇ ਰੋਲਣ ਦੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਹੋਰਾਂ ਨੂੰ ਕੋਈ ਕਦਰ ਨਹੀਂ। ਜਿੱਥੇ ਹੁਣ ਇੰਨੀ ਕਦਰ ਨਹੀਂ ਬਾਈ, ਜਿੱਥੇ ਤੁਸੀਂ ਕ੍ਰਾਂਤੀ ਦਾ ਖਹਿੜਾ ਛੱਡ ਗਏ, ਅਸੀਂ ਤੁਹਾਡਾ ਖਹਿੜਾ ਛੱਡਦੇ ਹਾਂ।
ਬਹੁਤ ਸ਼ੁਕਰੀਆ ਜੀ, ਬਹੁਤ ਖੂਬ ਤੇ ਬਹੁਤ ਸ਼ੁਕਰੀਆ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।